ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ। ਇੱਕ ਵਾਰੀ 1200 ਰੁਪਏ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹਨਾਂ ਨੇ, ਦਿੱਤੇ ਹੀ ਨਹੀਂ। ਜਦੋਂ ਸਰਪੰਚ ਕੋਰਟ ਚਲੇ ਗਏ, ਕੋਰਟ ਚਲੇ ਗਏ ਤਾਂ 2019 ਚ ਬੰਦ ਹੀ ਕਰਤਾ। ਕਹਿੰਦਾ ਛੱਡੋ, ਸਿਆਪਾ ਹੀ ਨਿਬੇੜੋ, ਕਹਿੰਦੇ ਆਪਾਂ ਬੰਦ ਕਰਤੇ ਜੀ, ਉਹਦਾ ਬੰਦ। ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ 2000 ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ। ਨਹੀਂ ਨਹੀਂ, ਕਰ ਦਾਂਗੇ, ਬਾਅਦ ਚ ਵਧਾ ਲਾਂਗੇ, ਪਹਿਲਾਂ ਦੋ ਲੈ ਲਓ। ਔਰ ਪਿਛਲਾ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ 2000 ਜਾਂ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ, ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ 100 ਰੁਪਇਆ ਲਾਤਾ ਜੀ, ਲਾ ਦਿਆ ਕਰੋ, ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਿਤੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ ਨਾ? ਹਾਂਜੀ ਹੈ ਜੀ, ਉਹ ਕਰ ਦਿਆਂਗੇ, ਤੁਸੀਂ ਵਰੀ ਨਾ ਕਰੋ ਤੁਸੀਂ। ਹਜੇ ਤਾਂ ਮੇਰਾ ਭਾਸ਼ਣ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਨਾਲ। ਕਾਹਲੇ ਭਗਦੇ ਹੋ ਥੋੜੇ ਜਿਹੇ। ਦੇਖੋ ਹੁਣ ਕੁਝ ਵੀ ਨਹੀਂ ਹੈਗਾ, 2000 ਤਾਂ ਲਓ ਪਹਿਲਾਂ। ਨਹੀਂ, ਲਾ ਦਿਆਂਗੇ, ਲਾ ਦਿਆਂਗੇ, ਜ਼ੀਰੋ ਵੀ ਲਾ ਦਿਆਂਗੇ, ਤੁਹਾਡਾ ਹੀ ਪੈਸਾ ਤੁਹਾਨੂੰ ਹੀ ਦੇਣਾ ਹੈ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲੇ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡਾਂ ਕੋਲੇ ਮਾਲਵੇ 'ਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲਦ ਕਲਾਂ ਹੋ ਗਿਆ, 300-300 ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, 300 ਏਕੜ। ਤਾਂ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ, ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ 4800 ਰੁਪਏ ਪਿਆ। ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ, ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੋਣ ਦੇਵਾਂਗੇ ਤੁਹਾਨੂੰ। ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲ੍ਹਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਉਹ ਗੱਲਾਂ।